ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਪੀ ਵਾਈ ਕਿਊ ਸੀਰੀਜ਼ ਦਾ ਅਗਲਾ ਲੈਕਚਰ। ਮੈਂ ਵਾਰ-ਵਾਰ ਰਾਜੇ ਤੁਹਾਨੂੰ ਇਹੀ ਚੀਜ਼ਾਂ ਸਮਝਾ ਰਿਹਾ ਹੈਗਾ ਕਿ ਜਿਹੜਾ ਕੁਝ ਵੀ ਰਾਜੇ ਮੈਂ ਕਰਵਾ ਰਿਹਾ ਉਹਨੂੰ ਚੰਗੀ ਤਰ੍ਹਾਂ ਰਿਵੀਜ਼ਨ ਕਰ ਲਓ। ਠੀਕ ਹੈ ਜੀ, ਇਹ ਆਪਾਂ ਕਰ ਰਹੇ ਹਾਂ P Y Q. P Y Q ਦੇ ਵਿੱਚ ਆਪਣੀ ਸਾਰੀ ਇੰਡੀਆ ਜੀ ਕੇ ਕਵਰ ਹੋ ਰਹੀ ਹੈ, ਚਾਹੇ ਉਹ ਕੋਈ ਵੀ ਟੌਪਿਕ ਹੈ, ਚਾਹੇ ਐਂਸੀਐਂਟ ਦਾ, ਮੀਡੀਏਵਲ ਦਾ, ਮਾਡਰਨ ਹਿਸਟਰੀ ਦਾ, ਕੋਈ ਵੀ ਐਟਸੈਟਰਾ, ਇਨਵਾਇਰਮੈਂਟ, ਸਾਰੀਆਂ ਚੀਜ਼ਾਂ ਦੇ ਵਿੱਚ ਆ ਜਾਂਦੀਆਂ। ਹੁਣ ਤੁਹਾਡੇ ਵਾਸਤੇ ਡੇਲੀ ਇੱਕ ਪੰਜਾਬ ਜੀ ਕੇ ਦਾ ਲੈਕਚਰ ਲੈ ਕੇ ਆਇਆ ਕਰਾਂਗੇ ਸ਼ਾਮ ਨੂੰ ਅਤੇ ਇੱਕ ਤੁਹਾਡੀ ਮੈਥ ਦੀ ਕਲਾਸ। ਠੀਕ ਹੈ ਜੀ, ਹਫਤੇ ਦੇ ਵਿੱਚ ਤਿੰਨ ਦਿਨ ਤੁਹਾਡੀ ਮੈਥ ਪੰਜਾਬ ਜੀ ਕੇ ਦੀ ਕਲਾਸ ਹੋਇਆ ਕਰੂਗੀ, ਤਿੰਨ ਦਿਨ ਤੁਹਾਡੀ ਰੀਜ਼ਨਿੰਗ ਦੀ ਕਲਾਸ ਹੋਇਆ ਕਰੂਗੀ। YouTube 'ਤੇ ਗੱਲ ਕਰਦਾਗਾ, ਮੈਥ ਦੀ ਕਲਾਸ ਤੁਹਾਡੀ ਡੇਲੀ ਹੋਇਆ ਕਰੂਗੀ। ਠੀਕ ਹੈ ਜੀ, ਤਾਂ ਇਹ ਚੀਜ਼ਾਂ ਧਿਆਨ ਦੇਣੀਆਂ ਸਾਰੇ ਬੱਚਿਆਂ ਨੇ। ਬਾਕੀ ਦਾ ਜੇ ਕਿਸੇ ਬੱਚੇ ਨੇ ਫੁੱਲ ਬੈਚ ਲੈਣਾ ਗਾ, ਚਾਹੇ ਉਹ ਬੱਚੇ ਨੇ ਕਿਸੇ ਦੀ ਸੇਵਾਦਾਰ ਅਤੇ ਚੌਂਕੀਦਾਰਾਂ ਦੀ ਭਰਤੀ ਤਿਆਰੀ ਕਰਨੀ ਹੈ, ਚਾਹੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜੀ ਤਿੰਨ ਸੌ ਪੰਜਾਹ ਦੀ ਭਰਤੀ ਆਈ ਹੈ ਉਹਦੀ ਤਿਆਰੀ ਕਰਨੀ ਹੈ, ਠੀਕ ਹੈ ਜੀ, ਤਾਂ ਉਹ ਸਾਰੇ ਕਾਸੇ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਆਪਣੀ ਐਪ ਨੂੰ। ਆਪਣੀ ਐਪ ਦਾ ਨਾਮ ਹੈਗਾ ਗਾ ਦੀਪ ਭੁੱਲਰ ਐਜੂਕੇਸ਼ਨ ਅਰਾ। ਠੀਕ ਹੈ ਜੀ, ਜਿਹੜੇ ਬੱਚਿਆਂ ਕੋਲੇ ਆਈਫੋਨ ਆ ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਵਾਲੇ ਇੱਕ ਕੋਡ ਵੀ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਰਿਹਾ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਰਾਜੇ। ਅੱਜ ਲਾਸਟ ਦਿਨ ਆ ਜਿਹੜਾ ਆਪਣੇ ਬੈਚ 'ਤੇ ਆਫਰ ਚੱਲ ਰਿਹਾ ਹੈਗਾ। ਠੀਕ ਹੈ ਜੀ, ਅੱਜ ਲਾਸਟ ਦਿਨ ਹੈਗਾ। ਠੀਕ ਹੈ ਜੀ, ਇਹ 'ਚ ਤੁਹਾਨੂੰ ਮਿਲ ਜੂਗਾ ਸਾਰਾ ਬੈਚ, ਪਝੱਤਰ ਪਰਸੈਂਟ ਆਫ ਚੱਲ ਰਿਹਾ ਰਾਜੇ। ਇਹ ਬੈਚ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਮਿਲਣਗੇ। ਜੇ ਕਿਸੇ ਬੱਚੇ ਨੇ ਇਹਦੀ ਆਪਣੀ ਤਿਆਰੀ ਕਰਨੀ ਹੈ ਪੀਣਾ ਦੀ, ਚੌਂਕੀਦਾਰਾਂ ਵਾਸਤੇ ਇੱਕ ਬੈਚ ਲੈ ਸਕਦੇ ਹੋ, ਚੜ੍ਹਦੀ ਕਲਾ ਬੈਚ ਜਿਹਨੂੰ ਆਪਾਂ ਆਲ ਪੰਜਾਬ ਐਗਜ਼ਾਮ ਕਹਿੰਦੇ ਹਾਂ। ਬਾਕੀ ਪੰਜਾਬ ਪੁਲਿਸ ਦੂਜੇ ਬੈਚ ਚੱਲ ਰਹੇ ਆ। ਕਿਸੇ ਵੀ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਠੀਕ ਹੈ ਜੀ, ਅੱਜ ਲਾਸਟ ਨੇ ਜੀ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮੈਥ ਅਤੇ ਇੰਗਲਿਸ਼ ਟ੍ਰਿਕਸ ਨਾਲ ਕਰਵਾਇਆ ਜਾਂਦਾ ਹੈ। ਚਲੋ ਜੀ, ਕਹਿੰਦੇ ਜੀ ਜਦੋਂ ਆਪਾਂ ਧਰਤੀ ਤੋਂ ਪੰਜਾਹ ਕਿਲੋਮੀਟਰ ਦੀ ਉਚਾਈ ਤੱਕ ਵਾਯੂਮੰਡਲ ਦੇ ਵਿੱਚ ਜਾਂਦੇ ਹਾਂ ਤਾਂ ਕੀ ਹੋ ਜਾਊਗਾ? ਜਦੋਂ ਆਪਾਂ ਪੰਜਾਹ ਕਿਲੋਮੀਟਰ, ਵੈਸੇ ਤੁਹਾਨੂੰ ਮੈਂ ਕਰਵਾਈਆਂ ਹੋਈਆਂ ਗੀਆਂ ਸਾਰਾ ਕੁਛ ਕਿ ਆਪਾਂ ਟਰੋਪੋਸਫੀਅਰ ਦੇ ਵਿੱਚ ਰਹਿੰਦੇ ਹਾਂ, ਇਸ ਤੋਂ ਬਾਅਦ ਸਟ੍ਰੈਟੋਸਫੀਅਰ ਆ ਜਾਂਦੀ ਹੈ। ਠੀਕ ਹੈ ਜੀ, ਸਾਰਾ ਕੁਛ ਤੁਹਾਨੂੰ ਕਰਵਾਇਆ ਹੋਇਆ ਮੈਂ। ਠੀਕ ਹੈ ਜੀ, endo exo A to Z. ਤਾਂ ਇਹਦੇ ਵਿੱਚ ਕਹਿੰਦੇ ਜਦੋਂ ਆਪਾਂ ਧਰਤੀ ਤੋਂ ਪੰਜਾਹ ਕਿਲੋਮੀਟਰ ਉੱਪਰ ਵਗ ਗਏ, ਠੀਕ ਹੈ ਜੀ, ਤਾਂ ਆਪਾਂ ਨੂੰ ਕਿਹੜੀ ਚੀਜ਼ ਦੀ ਉੱਥੇ ਜਾ ਕੇ ਕੀ ਚੀਜ਼ ਆਪਾਂ ਨੂੰ ਘੱਟ ਜੂਗੀ ਜਾਂ ਕੀ ਚੀਜ਼ ਉੱਥੇ ਰਹਿ ਜੂਗੀ? ਠੀਕ ਹੈ ਜੀ, ਤਾਂ ਇਹਦਾ ਆਨਸਰ ਹੈਗਾ ਆਪਣਾ ਏ ਨੰਬਰ ਆਪਸ਼ਨ। ਜਦੋਂ ਆਪਾਂ ਉੱਪਰ ਜਾਵਾਂਗੇ ਰਾਜੇ, nitrogen, oxygen, argon and mineral ਗੈਸਾਂ ਰਹਿ ਜਾਂਦੀਆਂ ਹੈਗੀਆਂ। ਠੀਕ ਹੈ ਜੀ, ਨਾਈਟ੍ਰੋਜਨ, ਆਕਸੀਜਨ, ਆਰਗਨ, ਮਾਮੂਲੀ ਗੈਸਾਂ ਇਹ ਰਹਿ ਜਾਂਦੀਆਂ ਹੈਗੀਆਂ। ਠੀਕ ਹੈ ਜੀ, ਪੰਜਾਹ ਕਿਲੋਮੀਟਰ ਉੱਪਰ ਚਲੇ ਜਾਵਾਂਗੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਇਹਨਾਂ ਦੇ ਵਿੱਚੋਂ ਕਿਹੜੀ ਰੀਵਰ ਹੈਗੀ ਜਿਹੜੀ ਬੇ ਆਫ ਬੰਗਾਲ, ਜਿਹਨੂੰ ਆਪਾਂ ਬੰਗਾਲ ਦੀ ਖਾੜੀ ਕਹਿੰਦੇ ਆ, ਉਹਦੇ ਵਿੱਚ ਫਲੋ ਨਹੀਂ ਕਰਦੀ? ਉਹਦੇ ਵਿੱਚ ਫਲੋ ਨਹੀਂ ਕਰਦੀ। ਬਾਕੀ ਰਾਜੇ ਮਹਾਨਦੀ, ਕਵੇਰੀ, ਗੋਦਾਵਰੀ ਇਹ ਸਾਰੀਆਂ ਕਰਦੀਆਂ। ਕਿਹੜੀ ਨਹੀਂ ਕਰਦੀ ਜੀ? ਤਾਪਤੀ।
ਠੀਕ ਹੈ ਜੀ। ਤਾਪਤੀ ਇੱਕ ਅਜਿਹੀ ਰੀਵਰ ਹੈ ਸੋਹਣਿਓ, ਜਿਹੜੀਆਂ ਸਾਰੀਆਂ ਬੇ ਆਫ ਬੰਗਾਲ ਦੇ ਵਿੱਚ ਜਾਂਦੀਆਂ ਗੀਆਂ, ਇਕੱਲੀ ਇਹ ਰੀਵਰ ਬੇ ਆਫ ਬੰਗਾਲ ਦੇ ਵਿੱਚ ਨਹੀਂ ਜਾਂਦੀ। ਇਹੀ ਚੀਜ਼ਾਂ ਤੁਹਾਨੂੰ ਪੇਪਰ ਦੇ ਵਿੱਚ ਆਉਣਗੀਆਂ, ਤਾਂ ਕਰਕੇ ਕਹਿਣਾ ਜੇ ਕਿਸੇ ਬੱਚੇ ਨੇ ਨੌਕਰੀ ਲੈਣੀ ਹੈ ਤਾਂ ਹੁਣੇ ਤੋਂ ਇਹ ਚੀਜ਼ਾਂ ਨੂੰ ਰੱਟ ਲਓ। ਆਪਾਂ ਸਿਰਫ ਰਾਜੇ ਉਹ ਚੀਜ਼ਾਂ ਕਰਵਾਉਣੇ ਆ ਜਿਹੜੀਆਂ ਪੇਪਰ ਦੇ ਵਿੱਚ ਆਉਣਗੀਆਂ। ਠੀਕ ਹੈ ਜੀ। ਚਲੋ, ਬੰਗਾਲ ਦੀ ਖਾੜੀ ਵਿੱਚ ਕਈ ਵੱਡੀਆਂ ਨਦੀਆਂ ਡਿੱਗਦੀਆਂ ਹਨ, ਜਿਵੇਂ ਕਿ ਗੰਗਾ ਹੁਗਲੀ, ਪਦਮਾ, ਬ੍ਰਹਮਪੁੱਤਰ ਜਮਨਾ, ਬਰਾਕ ਸੁਰਮਾ, ਮੇਘਨਾ, ਇਰਾਵਤੀ ਗੋਦਾਵਰੀ, ਮਹਾਨਦੀ, ਬ੍ਰਾਹਮਣੀ, ਬੇਤਾਨੀ, ਕ੍ਰਿਸ਼ਨਾ, ਕਵੇਰੀ। ਠੀਕ ਹੈ ਜੀ। ਇਹ ਨਦੀਆਂ ਜਿਹੜੀਆਂ ਇਹ ਸਾਰੀਆਂ ਡਿੱਗਦੀਆਂ ਹੈਗੀਆਂ। ਠੀਕ ਹੈ ਜੀ। ਬਹੁਤ ਘੱਟ ਨਦੀਆਂ, ਤਾਪਤੀ ਹੈ ਜਿਹੜੀ ਇਹ ਨਹੀਂ ਡਿੱਗਦੀ ਹੈਗੀ। ਠੀਕ ਹੈ ਜੀ। ਜਿਵੇਂ ਮੇਨ ਮੇਨ ਯਾਦ ਕਰੋ ਇਹਨਾਂ ਤੋਂ ਪੇਪਰ ਦੇ ਵਿੱਚ ਪੁੱਛੀਆਂ ਜਾਣਗੀਆਂ, ਕ੍ਰਿਸ਼ਨਾ, ਕ੍ਰਿਸ਼ਨਾ ਕਵੇਰੀ, ਮੇਘਨਾ, ਮਹਾਨਦੀ, ਗੋਦਾਵਰੀ, ਬ੍ਰਹਮਪੁੱਤਰ ਜਮਨਾ, ਗੰਗਾ ਹੁਗਲੀ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਚੱਲਦੇ ਹਾਂ ਆਪਾਂ। ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜਦੋਂ ਅਸੀਂ ਵਿਸ਼ਵ ਦੇ ਨਕਸ਼ੇ ਜਾਂ ਗਲੋਬ 'ਤੇ ਪੰਦਰਾਂ ਡਿਗਰੀ ਮੈਰੀਡੀਅਨ 'ਤੇ ਵਿਚਾਰ ਕਰਦੇ ਹਾਂ ਤਾਂ ਉਹਨਾਂ ਨੂੰ ਗ੍ਰੀਨਵਿਚ ਮੈਰੀਡੀਅਨ ਨਾਲ ਸ਼ੁਰੂ ਹੋਣ ਵਾਲੀ ਪੂਰਬ ਦਿਸ਼ਾ ਵਿੱਚ ਗਿਣਦੇ ਹਾਂ, ਤਾਂ ਅਸੀਂ ਦੇਖਦੇ ਹਾਂ ਕਿ ਇਸ ਵਿੱਚ ਮੈਰੀਡੀਅਨ ਦਾ ਸਮਾਂ ਕੀ ਹੈ। ਸਾਰਾ ਪ੍ਰਸ਼ਨ ਪੜ੍ਹਨ ਦੀ ਲੋੜ ਨਹੀਂ, ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਜਿਹੜਾ ਆਪਣਾ ਸਮਾਂ ਰਿਕਾਰਡ ਹੁੰਦਾ ਗਾ, ਸਾਰੀ ਦੁਨੀਆ ਦਾ ਜਿਹੜਾ ਸਮਾਂ ਨਿਰਧਾਰਤ ਕੀਤਾ ਜਾਂਦਾ ਉਹ ਗ੍ਰੀਨਵਿਚ ਤੋਂ ਨਿਰਧਾਰਤ ਕੀਤਾ ਜਾਂਦਾ ਗਾ। ਲੰਡਨ ਦੇ ਵਿੱਚ ਇਹ ਸਾਰਾ ਹੈਗਾ ਗਾ ਸਿਸਟਮ ਬਣਿਆ ਹੋਇਆ। ਠੀਕ ਹੈ ਜੀ। ਤਾਂ ਇੱਥੋਂ ਕੀਤਾ ਜਾਂਦਾ। ਜਿਹੜੀ ਇਹ ਇੱਕ ਡਿਗਰੀ ਹੁੰਦੀ ਟਾਈਮ ਦੇ ਵਿੱਚ, ਜਿਹੜੀ ਇੱਕ ਡਿਗਰੀ ਹੁੰਦੀ ਹੈ ਸੋਹਣਿਓ, ਉਹਦੇ ਵਿੱਚ ਚਾਰ ਮਿੰਟ ਹੁੰਦੇ ਆ। ਜੇਕਰ ਪੁੱਛ ਲਏ ਜਿਹੜੀ ਆਪਾਂ ਗ੍ਰੀਨਵਿਚ ਵਾਲੇ ਸਮੇਂ ਦੇ ਵਿੱਚ ਡਿਗਰੀ ਦਾ ਮਾਪ ਕਰਦੇ ਹਾਂ ਤਾਂ ਇੱਕ ਡਿਗਰੀ ਦੇ ਵਿੱਚ ਚਾਰ ਮਿੰਟ ਹੁੰਦੇ ਆ। ਤਾਂ ਸਿੱਧਾ ਪੁੱਛ ਲਿਆ ਕਿ ਪੰਦਰਾਂ ਡਿਗਰੀ ਦੇ ਵਿੱਚ ਕਿੰਨੇ ਮਿੰਟ ਹੋਣਗੇ। ਜੇਕਰ ਇੱਕ ਡਿਗਰੀ ਵਿੱਚ ਚਾਰ ਮਿੰਟ ਹੁੰਦੇ ਆ ਤਾਂ ਪੰਦਰਾਂ ਡਿਗਰੀ 'ਚ ਹੋਣਗੇ ਸੱਠ ਮਿੰਟ, ਅਤੇ ਸੱਠ ਮਿੰਟ ਤੋਂ ਮਿਲ ਕੇ ਕੀ ਬਣਦਾ ਜੀ? ਇੱਕ ਘੰਟਾ, ਇੱਕ ਘੰਟਾ। ਠੀਕ ਹੈ ਜੀ। ਜੇਕਰ ਆਪਾਂ ਪੰਦਰਾਂ ਡਿਗਰੀ ਦੀ ਗੱਲ ਕਰਦੇ ਹਾਂ ਤਾਂ ਸਮਝ ਲਓ ਆਪਾਂ ਇੱਕ ਘੰਟਾ ਦੀ ਇੱਕ ਘੰਟੇ ਦੀ ਗੱਲ ਕਰ ਰਹੇ ਹਾਂ, ਬਸ ਇੰਨਾ ਯਾਦ ਕਰ ਲਓ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲਾ ਕਹਿੰਦੇ ਜੀ, First woman to climb Mount and Everest peak. Mount Everest 'ਤੇ ਚੜ੍ਹਨ ਵਾਲੀ ਪਹਿਲੀ ਔਰਤ ਕੌਣ ਹੈਗੀ? ਇਸ ਤੋਂ ਪਹਿਲਾਂ ਤੁਹਾਨੂੰ ਮੈਂ ਕਰਵਾ ਕੇ ਗਿਆ ਸੀਗਾ ਸੋਹਣਿਓ ਬੰਦਾ ਕਿ ਕਿਹੜਾ ਉਹ ਮਿੰਨਾ ਗਾ ਜਿਹੜਾ ਮਾਊਂਟ ਐਵਰੈਸਟ ਚੜ੍ਹਿਆ ਗਿਆ ਚੜ੍ਹਿਆ ਸੀਗਾ, ਉਹਦੀ ਗੱਲ ਕਰਕੇ ਗਏ ਸੀਗੇ। ਹੁਣ ਆਪਾਂ ਗੱਲ ਕਰ ਰਹੇ ਹਾਂ ਕਿਹੜੀ ਵੂਮੈਨ ਹੈ ਜਿਹੜੀ ਮਾਊਂਟ ਐਵਰੈਸਟ 'ਤੇ ਪਹਿਲੀ ਔਰਤ ਹੈ ਉਹ 'ਤੇ ਚੜ੍ਹਨ ਵਾਲੀ ਮਾਊਂਟ ਐਵਰੈਸਟ 'ਤੇ। ਇਹ ਹੈਗੀ ਜੀ ਤੁੰਜਕੋ ਜੁਨਕੋ ਤਵਾਈ। ਇਸ ਸਮੇਂ ਰਾਜੇ ਮਾਊਂਟ ਐਵਰੈਸਟ ਜਿਹੜੀ ਚੜ੍ਹਾਈ ਹੈ ਉਹ ਅੱਠ ਸੌ ਅਠਤਾਲੀ ਮੀਟਰ ਹੈਗੀ। ਠੀਕ ਹੈ ਜੀ। ਆਪਣੀ ਇਹ ਨੇਪਾਲ ਦੇ ਵਿੱਚ ਆ ਜਾਂਦੀ ਹੈ ਅੱਧੀ। ਠੀਕ ਹੈ ਜੀ। ਅਤੇ ਇਹ ਭਾਰਤ ਦੀ ਸਭ ਤੋਂ ਉੱਚੀ ਚੋਟੀ ਨਹੀਂ ਕਹਿ ਸਕਦੇ ਆਪਾਂ, ਇਹ ਨੇਪਾਲ ਦੇ ਵਿੱਚ ਆ ਜਾਂਦੀ ਹੈ। ਭਾਰਤ ਦੀ ਕੰਚਨਜੁੰਗਾ ਹੈਗੀ। ਠੀਕ ਹੈ ਜੀ, ਸਭ ਤੋਂ ਉੱਚੀ ਚੋਟੀ ਤਾਂ ਇਹ ਨੇਪਾਲ ਦੀ ਹੈਗੀ। ਕੋਈ ਵਾਰੀ ਬੱਚੇ ਕਹਿ ਦਿੰਦੇ ਜੀ ਵਿਸ਼ਵ ਦੀ ਗੱਲ ਹੁੰਦੀ, ਵਿਸ਼ਵ ਦੇ ਵਿੱਚ ਵੀ ਮਾਊਂਟ ਐਵਰੈਸਟ ਦਾ ਨਾਂ ਹੀ ਆਉਂਦਾ ਗਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਇਹ ਜਿਹੜੀ ਪਹਿਲੀ ਔਰਤ ਦੀ ਜੋ ਗੱਲ ਚੱਲ ਪਈ ਤਾਂ ਆਪਾਂ ਸਾਰੀਆਂ ਪਹਿਲੀਆਂ ਪਹਿਲੀਆਂ ਔਰਤਾਂ ਜਿਹਨਾਂ ਨੇ ਬਹੁਤ ਹ ਤਕੜੇ ਮੁਕਾਮ ਹਾਸਲ ਕੀਤੇ ਆ, ਉਹਨਾਂ ਬਾਰੇ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ।
ਚਲੋ ਜੀ, ਕਹਿੰਦੇ ਫਸਟ ਵੂਮੈਨ ਪ੍ਰਾਈਮ ਮਿਨਿਸਟਰ ਕੌਣ ਸੀਗਾ? ਇੰਦਰਾ ਗਾਂਧੀ। ਜਿਹੜੀ ਪਹਿਲੀ ਵੂਮੈਨ ਸੀ ਜਿਹੜੀ ਪ੍ਰਾਈਮ ਮਿਨਿਸਟਰ ਬਣੀ ਸੀ, ਉਹ ਇੰਦਰਾ ਗਾਂਧੀ ਬਣੀ ਸੀਗੀ। ਪਹਿਲੀ ਪ੍ਰੈਜ਼ੀਡੈਂਟ ਕਿਹੜੀ ਬਣੀ ਸੀ? ਬਹੁਤ ਬੱਚੇ ਉਲਝ ਜਾਂਦਾ, ਕਹਿੰਦੇ ਜੀ ਪ੍ਰੈਜ਼ੀਡੈਂਟ ਕਿਵੇਂ ਯਾਦ ਕਰੀਏ ਪਹਿਲੀ? ਤਾਂ ਪੀ ਤੇ ਪ੍ਰੈਜ਼ੀਡੈਂਟ, ਪੀ ਤੇ ਪ੍ਰਤਿਭਾ, ਠੀਕ ਹੈ ਜੀ। ਪੀ ਤੇ ਪ੍ਰੈਜ਼ੀਡੈਂਟ ਵੂਮੈਨ, ਪੀ ਤੇ ਪ੍ਰਤਿਭਾ, ਇਸ ਤਰ੍ਹਾਂ ਯਾਦ ਕਰ ਲਿਓ। ਜੇ ਇਸ ਤੋਂ ਪੁੱਛਦੇ ਆ ਫਸਟ ਵੂਮੈਨ ਜਿਹੜੀ ਗਵਰਨਰ ਬਣੀ ਸੀਗੀ, ਇਹ I N C the governor ਸੀਗੀ ਸਰੋਜਨੀ ਨਾਇਡੂ। ਜੇ ਇੱਥੇ ਕਹਿੰਦੇ ਫਸਟ ਇੰਡੀਅਨ ਵੂਮੈਨ, ਜੇ ਫਸਟ ਵੂਮੈਨ ਲਿਖਤੀ ਗਵਰਨਰ, ਇੰਡੀਆ ਦੀ ਗੱਲ ਚੱਲ ਰਹੀ ਹੈ ਤਾਂ ਕਰਕੇ ਇਹਦਾ ਨਾਮ ਆਉਂਦਾ ਗਾ, ਠੀਕ ਹੈ। ਜੇ ਉਹ ਕਹਿੰਦੇ ਕਿ ਫਸਟ ਗਵਰਨਰ, ਇਹ 'ਚ ਨਾ ਇੰਡੀਆ ਲਿਖਣਾ ਸੀ ਇਹਨਾਂ ਨੇ ਨਾਲ। ਜੇ ਆਪਣਾ ਫਸਟ ਵੂਮੈਨ ਗਵਰਨਰ ਦੀ ਗੱਲ ਕਰੀਏ, ਫਿਰ ਉੱਥੇ ਐਨੀ ਬੈਸੈਂਟ ਦਾ ਨਾਮ ਆਉਂਦਾ ਗਾ, ਠੀਕ ਹੈ ਜੀ। ਵੈਸੇ ਸਾਰੀਆਂ ਇੰਡੀਅਨ ਹੀ ਹੈਗੀਆਂ, ਇੰਡੀਅਨ ਹੈ ਜਿੰਨੇ ਹੈਗੇ ਆ। ਕਹਿੰਦੇ ਫਸਟ ਵੂਮੈਨ ਰੂਲਰ, ਇਹ ਰਾਜੇ ਹੈਗੀ ਸੀ ਰਜੀਆ ਸੁਲਤਾਨ। ਇਹਨੂੰ ਬਠਿੰਡੇ ਦੇ ਕਿਲ੍ਹੇ ਦੇ ਵਿੱਚ ਵੀ ਕੈਦ ਕੀਤਾ ਗਿਆ ਸੀਗਾ। ਆਪਾਂ ਪੜ੍ਹ ਕੇ ਗਏ ਹਾਂ, ਬਠਿੰਡੇ ਦੀ ਸਥਾਪਨਾ ਠੰਡਾ ਰਾਮ ਨੇ ਕਰੀ ਸੀ। ਟਾਵਰ ਹਿੰਦ ਵੀ ਬਠਿੰਡੇ ਨੂੰ ਕਿਹਾ ਜਾਂਦਾ, ਬਿਕਰਮਗੜ੍ਹ ਵੀ ਬਠਿੰਡੇ ਦਾ ਹੀ ਪੁਰਾਣਾ ਨਾਮ ਹੈਗਾ, ਠੀਕ ਹੈ ਜੀ। ਪਹਿਲੀ ਜਿਹੜੀ ਭਾਰਤ ਦੀ ਵੂਮੈਨ ਆਈ ਪੀ ਐਸ ਬਣੀ ਸੀਗੀ, ਉਹ ਕਿਰਨ ਬੇਦੀ। ਜੇਕਰ ਆਪਾਂ ਪਹਿਲਾਂ ਦੇਖੀਏ, ਸਤਿੰਦਰਨਾਥ ਟੈਗੋਰ। ਜਿਹੜੀ ਚੀਫ ਮਿਨਿਸਟਰ ਬਣੀ ਸੀ ਰਾਜੇ, ਚੀਫ ਮਿਨਿਸਟਰ ਬਣੀ ਸੀ ਜੀ ਕਿਰਪਾਨੀ, ਸੁਚੇਤਾ ਕਿਰਪਾਨੀ ਸੀ ਜਿਹੜੀ, ਇਹ ਬਣੀ ਸੀ ਸੀ ਐਮ। ਇਹ ਕਿਵੇਂ ਯਾਦ ਕਰਨਾ? ਚੀਫ ਮਿਨਿਸਟਰ ਚੇਤਾ, ਬਸ ਇੱਦਾਂ ਨਾ ਕਰ ਲਓ। ਯੂਪੀ ਦੇ ਵਿੱਚ ਬਣੀ ਸੀ ਇਹ ਪਹਿਲੀ, ਠੀਕ ਹੈ ਜੀ। ਫਸਟ ਵੂਮਨ ਯੂਨੀਅਨ ਮਿਨਿਸਟਰ ਜਿਹੜੀ ਬਣੀ ਸੀ, ਉਹ ਬਣੀ ਸੀ ਰਾਜਕੁਮਾਰ ਅੰਮ੍ਰਿਤਾ ਕੌਰ, ਰਾਜਕੁਮਾਰ ਅੰਮ੍ਰਿਤਾ ਕੌਰ। ਦੇਖੋ ਜੀ, first woman president of I N C, ਇਹ ਐਨੀ ਬੇਸੈਂਟ ਹੈਗੀ, ਠੀਕ ਹੈ ਜੀ। ਕਹਿੰਦੇ ਫਸਟ ਵੂਮਨ ਜੱਜ ਜਿਹੜੀ ਸੁਪਰੀਮ ਕੋਰਟ ਦੀ ਬਣੀ ਸੀਗੀ, ਤਾਂ ਐਸ ਤੇ ਸੁਪਰੀਮ ਕੋਰਟ ਪੈਂਦਾ ਨਾ, ਐਸ ਤੇ ਸੁਪਰੀਮ ਕੋਰਟ, ਐਸ ਤੇ ਯਾਦ ਕਰ ਲਓ ਸਾਹਿਬ ਫਾਤਮਾ, ਮੀਰਾ ਸਾਹਿਬ ਫਾਤਮਾ। ਐਸ ਤੇ ਸੁਪਰੀਮ ਕੋਰਟ, ਐਸ ਤੇ ਸਾਹਿਬਾ ਫਾਤਮਾ ਬੀਬੀ, ਪ੍ਰੈਜ਼ੀਡੈਂਟ ਤੇ ਪ੍ਰਤਿਭਾ, ਠੀਕ ਹੈ ਜੀ। ਸੀ ਐਮ ਕਿਰਪਾਨੀ। ਇਹ ਮੇਨ ਮੇਨ ਚੀਜ਼ਾਂ ਹੈਗੀਆਂ, ਠੀਕ ਹੈ ਜੀ। ਫਸਟ ਵੂਮੈਨ ਅੰਬੈਸਡਰ ਬਣੀ ਸੀ ਜਿਹੜੀ, ਇਹ ਬਣੀ ਸੀ ਵਿਜੇ ਲਕਸ਼ਮੀ ਪੰਡਤ। ਇਹ ਯੂ ਐਨ ਜੀ ਸੀ ਦੀ ਰਾਜੇ ਪ੍ਰੈਜ਼ੀਡੈਂਟ ਬਣੀ ਸੀਗੀ ਅਤੇ ਇਹ ਯੂਨੀਅਨ ਮਿਨਿਸਟਰ ਵੀ ਰਹਿ ਚੁੱਕੀ ਹੈਗੀ, ਠੀਕ ਹੈ ਜੀ। ਯੂਨੀਅਨ ਮਿਨਿਸਟਰ ਵੀ ਰਹਿ ਚੁੱਕੀ ਹੈ, ਇਹ ਗੱਲ ਯਾਦ ਰੱਖਣੀ ਹੈ। ਅਤੇ first woman to get Nobel Prize, ਪਹਿਲੀ ਔਰਤ ਜਿਹਨੂੰ ਵੂਮੈਨ ਔਰਤ ਹੈ ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ, ਮਦਰ ਟਰੇਸਾ ਨੂੰ। ਕਾਹਦੇ ਖੇਤਰ ਦੇ ਵਿੱਚ ਮਿਲਿਆ ਸੀ? ਪੀਸ, ਸ਼ਾਂਤੀ ਦੇ ਖੇਤਰ ਦੇ ਵਿੱਚ। ਦਾੜ੍ਹੀ ਵਾਲੀ ਮਦਰ ਟਰੇਸਾ ਕਿਹਨੂੰ ਕਿਹਾ ਜਾਂਦਾ? ਭਗਤ ਪੂਰਨ ਸਿੰਘ ਨੂੰ। ਦਾੜ੍ਹੀ ਵਾਲੀ ਮਦਰ ਟਰੇਸਾ ਕਿਹਨੂੰ ਕਿਹਾ ਜਾਂਦਾ? ਭਗਤ ਪੂਰਨ ਸਿੰਘ ਜੀ ਨੂੰ। ਫਸਟ ਵੂਮੈਨ ਜਿਹੜੀ ਇੰਡੀਅਨ ਵੂਮੈਨ ਜਿਹੜੀ ਮਾਊਂਟ ਐਵਰੈਸਟ ਚੜ੍ਹੀ, ਜਿਹੜੀ ਆਪਾਂ ਪੜ੍ਹ ਕੇ ਗਏ ਆ, ਉਹ ਤਾਂ ਹੈਗੀ ਸੀ ਪਹਿਲੀ ਔਰਤ ਦੁਨੀਆ ਦੀ, ਠੀਕ ਹੈ, ਜੁੰਕੋ ਤਬਾਈ। ਇਹ ਗੱਲ ਕਰ ਰਹੇ ਨੇ ਪਹਿਲੀ ਔਰਤ ਜਿਹੜੀ ਮਾਊਂਟ ਐਵਰੈਸਟ 'ਤੇ ਚੜ੍ਹੀ ਸੀ, ਉਹ ਹੈਗੀ ਆ ਬਚੇਂਦਰੀ ਪਾਲ। ਕਹਿੰਦੇ ਪਹਿਲੀ ਵੂਮੈਨ ਜਿਹੜੀ ਮਿਸ ਵਰਲਡ ਬਣੀ ਸੀਗੀ, ਮਿਸ ਰੀਤਾ ਫਾਰੀਆ, ਮਿਸ ਰੀਤਾ ਫਾਰੀਆ।
ਪਹਿਲੀ ਵੂਮੈਨ ਜਿਹੜੀ ਦੋ ਵਾਰੀ ਮਾਊਂਟ ਐਵਰੈਸਟ 'ਤੇ ਚੜ੍ਹ ਚੁੱਕੀ ਹੈ, ਸੰਤੋਸ਼ ਯਾਦਵ। ਠੀਕ ਹੈ ਜੀ। ਪਹਿਲੀ ਵੂਮੈਨ ਜਿਹੜੀ ਮਿਸ ਯੂਨੀਵਰਸ ਬਣੀ ਸੀਗੀ। ਗੱਲਾਂ ਦੇ ਵਿੱਚ ਦੇਖੋ ਜੀ, ਇੱਥੇ ਗੱਲ ਕਰ ਰਹੇ ਹਾਂ ਮਿਸ ਵਰਲਡ ਦੀ। ਮਿਸ ਵਰਲਡ ਜਿਹੜੀ ਬਣੀ ਸੀ ਉਹ ਰੀਤਾ ਫਾਰੀਆ ਬਣੀ ਸੀਗੀ। ਮਿਸ ਯੂਨੀਵਰਸ ਜਿਹੜੀ ਬਣੀ ਸੀ ਉਹ ਬਣੀ ਸੀ ਸੁਸ਼ਮਿਤਾ ਸੇਨ। ਠੀਕ ਹੈ ਜੀ। ਯੂਨੀਵਰਸ, ਯੂਨੀਵਰਸ ਦੇ ਮਗਰ ਐਸ ਦੀ ਐਸ ਈ ਦੀ ਆਵਾਜ਼ ਆਉਂਦੀ ਹੈ, ਤਾਂ ਇਹਦੇ ਮਗਰ ਵੀ ਸੇਨ, ਐਂ ਯਾਦ ਕਰ ਲਓ, Miss Universe Sushmita Sen, Miss World Rita Faria. ਠੀਕ ਹੈ ਜੀ। ਦੋ ਵਾਰੀ ਜਿਹੜੀ ਚੜ੍ਹੀ ਸੀ ਮਾਊਂਟ ਐਵਰੈਸਟ ਤੇ ਸੰਤੋਸ਼ ਯਾਦਵ। ਫਸਟ ਇੰਡੀਅਨ ਵੂਮੈਨ ਜਿਹਨੂੰ ਭਾਰਤ ਰਤਨ ਮਿਲਿਆ ਸੀਗਾ, ਸ਼੍ਰੀਮਤੀ ਇੰਦਰਾ ਗਾਂਧੀ। ਇੰਦਰਾ ਗਾਂਧੀ ਪਹਿਲੀ ਪ੍ਰਾਈਮ ਮਿਨਿਸਟਰ ਵੀ ਇਹੀ ਰਹੀ ਹੈ ਅਤੇ ਪਹਿਲੀ ਭਾਰਤ ਰਤਨ ਪ੍ਰਾਪਤ ਕਰਨ ਵਾਲੀ ਔਰਤ ਵੀ ਆਪਣੀ ਸ਼੍ਰੀਮਤੀ ਇੰਦਰਾ ਗਾਂਧੀ ਹੈ। ਪਹਿਲੀ ਵੂਮੈਨ ਜਿਹਨੂੰ ਬੁੱਕਰ ਪ੍ਰਾਈਜ਼ ਮਿਲਿਆ ਸੀ ਰਾਜੇ, ਜਿਹਨੂੰ ਬੁੱਕਰ ਪ੍ਰਾਈਜ਼ ਮਿਲਿਆ ਸੀਗਾ, ਅਰੁੰਧਤੀ ਰੋਏ। ਕੌਣ ਜੀ? ਅਰੁੰਧਤੀ ਰੋਏ। ਪਹਿਲੀ ਔਰਤ ਰਾਜੇ ਜਿਹਨੂੰ ਮਿਊਜ਼ਿਕ ਦੇ ਖੇਤਰ ਵਿੱਚ ਭਾਰਤ ਰਤਨ ਮਿਲਿਆ ਸੀ। ਭਾਰਤ ਰਤਨ ਆਪਣਾ ਸਭ ਤੋਂ ਉੱਚਾ ਸਿਵਲੀਅਨ ਅਵਾਰਡ ਹੈਗਾ, ਸਿਵਲੀਅਨ ਅਵਾਰਡ ਆ ਸਭ ਤੋਂ ਉੱਚਾ। ਇਹ ਕਿਹਨੂੰ ਮਿਲਿਆ ਸੀ? ਇਹ ਮਿਲਿਆ ਸੀ ਐਸ ਐਮ ਸੁੱਬਲਕਸ਼ਮੀ। ਪਹਿਲੀ ਇੰਡੀਅਨ ਔਰਤ ਜਿਹਨੇ ਇੰਗਲਿਸ਼ ਚੈਨਲ ਨੂੰ ਤੈਰ ਕੇ ਪਾਰ ਕੀਤਾ ਗਾ। ਹੁਣ ਰਾਜੇ ਜੇਕਰ ਆਪਾਂ ਹੁਣ ਗੱਲ ਕਰੀਏ ਰੋਏ, ਠੀਕ ਹੈ ਜੀ, ਕੁੜੀ ਇੱਕ ਜਿਹਨੇ ਇੰਗਲਿਸ਼ ਚੈਨਲ ਨੂੰ ਤੈਰ ਕੇ ਪਾਰ ਕੀਤਾ ਗਾ, ਰੋਏ ਕਿ ਹੋਰ ਆ ਕੁਛ, ਦਿਮਾਗ ਚੋਂ ਨਿਕਲ ਗਿਆ ਮੇਰੇ, ਕਰੰਟ ਅਫੇਅਰਾਂ ਦਾ ਪ੍ਰਸ਼ਨ ਆ ਉਹ। ਠੀਕ ਹੈ ਜੀ। ਆਰਤੀ ਸਾਹਾ, ਉਹ ਸਭ ਤੋਂ ਘੱਟ ਉਮਰ ਜਿਹੜੀ ਹੁਣ ਕਰਿਆ ਗਾ ਉਹਨੇ। ਠੀਕ ਹੈ ਜੀ, ਆਰਤੀ ਸਾਹਾ। ਇਸ ਤੋਂ ਬਾਅਦ ਪਹਿਲੀ ਔਰਤ ਹੈ ਜੀ ਜਿਹਨੂੰ ਗਿਆਨਪੀਠ ਪੁਰਸਕਾਰ ਮਿਲਿਆ ਗਾ, ਪਹਿਲੀ ਔਰਤ ਆਸ਼ਾ ਪੂਰਨਾ ਦੇਵੀ, ਆਸ਼ਾ ਪੂਰਨਾ ਦੇਵੀ। ਠੀਕ ਹੈ ਜੀ। ਪਹਿਲੀ ਇੰਡੀਅਨ ਵੂਮੈਨ ਜਿਹਨੂੰ ਬੀ ਟੀ ਏ ਟਾਈਟਲ ਮਿਲਿਆ ਸੀਗਾ, ਸਾਨੀਆ ਮਿਰਜ਼ਾ। ਸਾਨੀਆ ਮਿਰਜ਼ਾ ਦਾ ਸੰਬੰਧ ਕਾਹਦੇ ਨਾਲ ਹੈ ਜੀ? ਟੈਨਿਸ ਦੇ ਨਾਲ ਹੈਗਾ। ਕ੍ਰਿਕਟ ਪੁੱਛਿਆ ਗਿਆ ਕਿ ਬਹੁਤ ਬੱਚੇ ਬੈਡਮਿੰਟਨ ਆਨਸਰ ਲਾਏ ਆਉਂਦੇ ਆ, ਟੈਨਿਸ ਦੇ ਨਾਲ ਇਹਨਾਂ ਦਾ। ਇਸ ਤੋਂ ਬਾਅਦ ਫਸਟ ਇੰਡੀਅਨ ਵੂਮੈਨ ਜਿਹੜੀ ਏਅਰਲਾਈਨ ਦੇ ਵਿੱਚ ਪਾਇਲਟ ਬਣੀ ਸੀ, ਦੁਰਗਾ ਬੈਨਰਜੀ। ਠੀਕ ਹੈ ਜੀ। ਪਹਿਲੀ ਔਰਤ ਰਾਜੇ ਜਿਹਨੇ ਏਸ਼ੀਅਨ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ, ਕਮਲਜੀਤ ਸੰਧੂ। ਪਹਿਲੀ Indian woman president I N C ਦੀ ਜਿਹੜੀ ਬਣੀ ਸੀ ਸਰੋਜਨੀ ਨਾਇਡੂ ਉੱਨੀ ਸੌ ਪੱਚੀ ਦੇ ਵਿੱਚ। ਪਹਿਲੀ ਇੰਡੀਅਨ ਵੂਮੈਨ ਜਿਹੜੀ ਸਪੇਸ ਦੇ ਵਿੱਚ ਗਈ ਸੀ, ਕਲਪਨਾ ਚਾਵਲਾ। ਠੀਕ ਹੈ ਜੀ। ਦੇਖੋ ਆਪਣੇ ਕਿੰਨੇ ਪ੍ਰਸ਼ਨ ਕਵਰ ਹੋ ਗਏ, ਸਾਰੇ ਸੇ ਸਾਰੇ ਤੁਸੀਂ ਯਾਦ ਕਰਨੇ ਆ। ਠੀਕ ਹੈ ਜੀ। ਚਲੋ, ਕਹਿੰਦੇ ਹੇਠ ਲਿਖੇ ਯੂਰਪੀ ਦੇਸ਼ਾਂ ਵਿੱਚੋਂ ਕਿਹੜਾ ਇੱਕ ਅਟਲਾਂਟਿਕ ਮਹਾਸਾਗਰ ਦੀ ਸਰਹੱਦ ਨਾਲ ਲੱਗਦਾ ਹੈ? ਜਿਹੜੇ ਵੀ ਰਾਜੇ ਸਾਰੇ ਯੂਰਪੀ ਸੀਗੇ, ਅੰਗਰੇਜ਼ਾਂ ਨੂੰ ਛੱਡ ਕੇ, ਜਿਹੜੇ ਡੱਚ ਆਏ ਸੀਗੇ, ਪੁਰਤਗਾਲੀ ਆਏ ਸੀਗੇ, ਠੀਕ ਹੈ ਜੀ, ਇਹ ਯੂਰਪ ਦੇ ਨਾਲ ਸੰਬੰਧ ਰੱਖਦੇ ਸੀਗੇ। ਠੀਕ ਹੈ ਜੀ, ਯੂਰਪ ਦੇ ਨਾਲ ਸੰਬੰਧ ਰੱਖਦੇ ਸੀ। ਅੰਗਰੇਜ਼ ਆਪਣੇ ਬ੍ਰਿਟੇਨ ਤੋਂ ਸੰਬੰਧ ਸਨ, ਸੰਬੰਧ ਤਾਂ ਅੰਗਰੇਜ਼ ਬ੍ਰਿਟੇਨ ਨਾਲ ਕਹਿ ਦਿੰਦੇ ਆਪਾਂ ਉਹਨਾਂ ਨੂੰ। ਤਾਂ ਇਹ ਕਿਹਦੀ ਗੱਲ ਕਰ ਰਿਹਾ? ਇਹ ਗੱਲ ਕਰ ਰਿਹਾ ਪੁਰਤਗਾਲੀਆਂ ਦੀ ਜੀ। ਪੁਰਤਗਾਲੀਆਂ ਦਾ ਸਭ ਤੋਂ ਪਹਿਲਾਂ ਜਿਹੜਾ ਇੰਡੀਆ ਦੇ ਵਿੱਚ ਆਇਆ ਸੀ, ਉਹ ਆਇਆ ਸੀ ਵਾਸਕੋ ਡੀ ਗਾਮਾ, ਕਾਲੀਕਟ।
ਗੋਆ ਦੇ ਵਿੱਚ ਉਤਰਿਆ ਸੀ। ਉਸ ਸਮੇਂ ਹਿੰਦੂ ਸ਼ਾਸਕ ਜੈਮਰੋਨ ਦਾ ਸ਼ਾਸਨ ਚੱਲਦਾ ਸੀਗਾ। ਠੀਕ ਹੈ ਜੀ। ਉਦੋਂ ਇਹ ਇਹ ਆਇਆ ਸੀ ਚੌਦਾਂ ਸੌ ਅਠਾਨਵੇਂ ਦੇ ਵਿੱਚ, ਉਦੋਂ ਇਹ ਬਿਮਾਰ ਹੋ ਗਿਆ ਸੀ, ਫਿਰ ਵਾਪਸ ਚਲਾ ਗਿਆ ਸੀ, ਫਿਰ ਇਹ ਪੰਦਰਾਂ ਸੌ ਦੋ ਦੇ ਵਿੱਚ ਦੁਬਾਰੇ ਆਇਆ ਸੀਗਾ ਚਾਰ ਸਾਲਾਂ ਬਾਅਦ। ਠੀਕ ਹੈ ਜੀ। ਚਲੋ, ਤੰਬਾਕੂ ਵੀ ਇਹੀ ਲੈ ਕੇ ਆਏ ਸੀ, ਅੰਬ ਵੀ ਆਪਣੇ ਇਹੀ ਲੈ ਕੇ ਆਏ ਸੀਗੇ। ਇਸ ਤੋਂ ਬਾਅਦ ਅਗਲੀ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਇੰਟਰਨੈਸ਼ਨਲ ਪੀਸ ਐਂਡ ਸਿਕਿਉਰਿਟੀ ਦੀ ਗੱਲ ਇਹਨਾਂ ਦੇ ਵਿੱਚੋਂ ਕਿਹੜੇ ਦੇ ਵਿੱਚ ਕੀਤੀ ਹੈ? ਪਹਿਲਾਂ ਮੈਨੂੰ ਇਹ ਦੱਸੋ ਕਿ ਫੰਡਾਮੈਂਟਲ ਡਿਊਟੀਆਂ ਜਿਹੜੀਆਂ ਇਹ ਕਿਸ ਕਮਿਸ਼ਨ ਦੇ ਤਹਿਤ ਜੋੜੀਆਂ ਗਈਆਂ? ਸਵਰਨ ਸਿੰਘ ਸਵਰਨ ਸਿੰਘ ਕਮੇਟੀ ਸੀ ਜਿਹੜੀ, ਉਹਦੇ ਤਹਿਤ ਹੀ ਫੰਡਾਮੈਂਟਲ ਰਾਈਟ ਨੂੰ, ਫੰਡਾਮੈਂਟਲ ਡਿਊਟੀਆਂ ਜਿਹੜੀਆਂ, ਜਿਹਨੂੰ ਆਪਾਂ ਮੌਲਿਕ ਕਰਤੱਵ ਕਹਿ ਦਿੰਦੇ ਹਾਂ, ਇਹਨਾਂ ਨੂੰ ਜੋੜਿਆ ਗਿਆ ਹੈਗਾ। ਇਹ ਕੀ ਹੁੰਦੇ ਆ ਰਾਜੇ? ਜਿਹੜੇ ਆਪਣੇ ਫੰਡਾ ਆਪਣੇ ਫੰਡਾਮੈਂਟਲ ਡਿਊਟੀਆਂ ਹੁੰਦੀਆਂ, ਇਹ ਨੋਨ ਜਸਟੀਫਾਈਏਬਲ ਹੁੰਦੀਆਂ ਹੈਗੀਆਂ, ਨੋਨ ਜਸਟੀਫਾਈਏਬਲ ਹੁੰਦੀਆਂ। ਨੋਨ ਜਸਟੀਫਾਈਏਬਲ ਦਾ ਮਤਲਬ ਰਾਜੇ ਕੀ ਹੁੰਦਾ ਗਾ ਕਿ ਇੰਨਾ ਜੇਕਰ ਤੁਸੀਂ ਇਹਨਾਂ ਦੀ ਪਾਲਣਾ ਨਹੀਂ ਕਰਦੇ ਤਾਂ ਤੁਹਾਡੇ 'ਤੇ ਕੋਈ ਕਾਰਵਾਈ ਨਹੀਂ ਹੋਊਗੀ, ਕਿ ਤੁਸੀਂ ਤੁਹਾਡੇ 'ਤੇ ਕੋਈ ਕੋਰਟ ਦੇ ਵਿੱਚ ਨਹੀਂ ਜਾ ਸਕਦਾ। ਜਿਵੇਂ ਕਿ ਤੁਹਾਨੂੰ ਪਤਾ ਕਿ ਫੰਡਾਮੈਂਟਲ ਰਾਈਟ ਜਿਹੜੇ ਆਪਣੇ ਮੌਲਿਕ ਅਧਿਕਾਰ ਹੈ, ਜੇਕਰ ਕੋਈ ਉਹਨਾਂ ਦੀ ਉਲੰਘਣਾ ਕਰਦਾ ਤਾਂ ਆਪਾਂ ਉਹਦੇ 'ਤੇ ਕੇਸ ਦਰਜ, ਆਰਟੀਕਲ ਬੱਤੀ ਦੇ ਤਹਿਤ ਉਹਦੇ 'ਤੇ ਰਿਟ ਜਾਰੀ ਜਾਂ ਕੇਸ ਦਰਜ ਕਰਵਾ ਸਕਦੇ ਹਾਂ, ਪਰ ਇਹਦੇ ਵਿੱਚ ਅਜਿਹਾ ਨਹੀਂ ਹੁੰਦਾ। ਠੀਕ ਹੈ ਜੀ। ਕਹਿੰਦੇ ਜੀ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਲਈ ਇਹਨਾਂ ਦੇ ਵਿੱਚੋਂ ਕਿਹੜੀ ਦੇ ਵਿੱਚ ਗੱਲ ਕੀਤੀ ਗਈ ਹੈ? ਫੰਡਾਮੈਂਟਲ ਡਿਊਟੀ ਦੇ ਵਿੱਚ ਗੱਲ ਕੀਤੀ ਗਈ ਹੈ? ਨਹੀਂ ਜੀ। ਠੀਕ ਹੈ ਜੀ। ਫੰਡਾਮੈਂਟਲ ਡਿਊਟੀ ਦੇ ਵਿੱਚ ਗੱਲ ਕੀਤੀ ਗਈ। ਡਿਊਟੀਆਂ ਮੈਂ ਤਾਂ ਕਹਿੰਦਾ ਕਿਉਂਕਿ ਥੱਲੇ ਡਿਊਟੀਆਂ ਪਈਆਂ ਸੀਗੀਆਂ। ਪ੍ਰੀਐਮਬਲ ਦੇ ਵਿੱਚ ਸਿਰਫ ਇਕੱਲੀ ਡੈਫੀਨੇਸ਼ਨ ਦਿੱਤੀ ਹੋਈ ਹੈ ਸੰਵਿਧਾਨ ਦੀ, ਹੋਰ ਕੁਛ ਨਹੀਂ ਹੈਗਾ। ਪ੍ਰੀਐਮਬਲ ਦੇ ਵਿੱਚ ਹੁਣ ਹੁਣ ਤੱਕ ਸਿਰਫ ਇੱਕ ਵਾਰ ਸੋਧ ਕੀਤੀ ਗਈ ਹੈ। ਨੌਵੀਂ ਅਨੁਸੂਚੀ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਆਪਣੀ ਨਾਲ। ਠੀਕ ਹੈ ਜੀ। ਨੌਵੀਂ ਅਨੁਸੂਚੀ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਆਹ ਗੱਲ ਕਰ ਰਹੇ ਜੀ ਡਾਇਰੈਕਟ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਡੀ ਪੀ ਐਸ ਪੀ। ਠੀਕ ਹੈ ਜੀ। ਫੰਡਾਮੈਂਟਲ ਡਿਊਟੀ ਤਾਂ ਲਿਖਤਾ ਮੈਂ ਕਿਉਂਕਿ ਤੀਜੇ ਨੰਬਰ ਆਪਸ਼ਨ ਦੇ ਵਿੱਚ ਪਿਆ ਸੀਗਾ। ਠੀਕ ਹੈ ਜੀ। ਚਲੋ, ਜਿਹੜੀ ਆਪਣੀ ਡੀ ਪੀ ਐਸ ਪੀ ਰਾਜੇ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ, socialist, Gandhian, liberal intellectual principle. ਠੀਕ ਹੈ ਜੀ। ਅਤੇ ਜੇਕਰ ਤੁਹਾਡੇ ਤੋਂ ਕੋਈ ਪੁੱਛਦਾ ਗਾ ਕਿ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ, ਤਿੰਨ ਭਾਗਾਂ ਦੇ ਵਿੱਚ। ਇਹਦੇ 'ਚ ਭਾਵੇਂ ਤੁਸੀਂ ਹੋਰ ਨਾ ਯਾਦ ਕਰਿਓ, ਇਕੱਲੇ ਇਹ ਯਾਦ ਕਰ ਲਓ ਕਿ ਗਾਂਧੀਅਨ ਪ੍ਰਿੰਸੀਪਲ ਦੇ ਨਾਲ ਨਾਲ ਕਿਹੜੇ ਕਿਹੜੇ ਆਰਟੀਕਲ ਲਾਈ ਕਰਦੇ ਆ। ਠੀਕ ਹੈ ਜੀ। ਚਾਲੀ, ਤਰਤਾਲੀ, ਦੇਖੋ ਜੀ, ਸਿੱਧਾ ਇੱਕ ਚਾਲੀ ਯਾਦ ਕਰ ਲਿਓ, ਇਸ ਤੋਂ ਬਾਅਦ ਤਰਤਾਲੀ ਯਾਦ ਕਰ ਲਿਓ। ਚਾਲੀਆਂ ਦੇ ਵਿੱਚ ਤਿੰਨ ਜੋੜੇ ਤਰਤਾਲੀ, ਇਸ ਤੋਂ ਬਾਅਦ ਤਰਤਾਲੀ ਵੀਹ, ਤਰਤਾਲੀਆਂ ਦੇ ਵਿੱਚ ਫਿਰ ਤਿੰਨ ਜੋੜੇ ਛਿਆਲੀ, ਤੋਂ ਬਾਅਦ ਸੰਤਾਲੀ, ਅਠਤਾਲੀ ਲਗਾਤਾਰ ਹੈ। ਠੀਕ ਹੈ ਜੀ। ਹੋ ਗਿਆ ਨਾ ਯਾਦ? ਚਾਲੀ, ਤਰਤਾਲੀ, ਤਰਤਾਲੀ ਵੀਹ, ਛਿਆਲੀ, ਸੰਤਾਲੀ, ਅਠਤਾਲੀ, ਇਹ ਯਾਦ ਕਰ ਲਓ। ਕਿ ਵੀ ਤੁਹਾਨੂੰ ਡਾਇਰੈਕਟ ਇਹਨਾਂ ਦੇ ਵਿੱਚੋਂ ਦੇ ਦੇਣਗੇ, ਇਹਨਾਂ 'ਚੋਂ ਕਿਹੜਾ ਗਾਂਧੀਅਨ ਪ੍ਰਿੰਸੀਪਲ ਦੇ ਨਾਲ ਸੰਬੰਧਿਤ ਨਹੀਂ ਹੈਗਾ। ਠੀਕ ਹੈ ਜੀ। ਇਹੀ ਜ਼ਿਆਦਾ ਇੰਪੋਰਟੈਂਟ ਕਰ ਲਿਓ। ਬਾਕੀ ਜੇਕਰ ਤੁਸੀਂ ਇਹਨਾਂ ਦੋਨਾਂ, ਜੇ ਤੁਸੀਂ ਆਹ ਵੀ ਕਰ ਲੈਂਦੇ ਹੋਗੇ, ਠੀਕ ਹੈ ਜੀ, ਇਹ ਕਰ ਇਹ ਵੀ ਕਰ ਲੈਂਦੇ ਹੋ ਤਾਂ ਇਹ 'ਚ ਵੀ ਤੁਹਾਡਾ ਫਾਇਦਾ ਗਾ। ਠੀਕ ਹੈ ਜੀ। ਇਹ 'ਚ ਵੀ ਤੁਹਾਡਾ ਫਾਇਦਾ ਗਾ, ਪਰ ਤੁਹਾਨੂੰ ਪਤਾ ਲੱਗ ਜੂਗਾ। ਓਕੇ ਜੀ। ਇਹ ਜ਼ਰੂਰ ਕਰ ਲਿਓ ਰਾਜੇ।
ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜਿਹੜੇ ਆਪਣੇ ਛੱਤੀ ਤੋਂ ਲੈ ਕੇ ਇਕਵੰਜਾ ਤੱਕ, ਇਹ ਡੀ ਐਸ ਪੀ ਦੀ ਗੱਲ ਹੀ ਕਰ ਰਹੇ ਨੇ, ਹਾਂ, ਡੀ ਪੀ ਐਸ ਪੀ ਦੀ ਗੱਲ ਕਰ ਰਹੇ ਨੇ। ਇਹਦੇ ਵਿੱਚ ਮੇਨ ਸਾਰੀਆਂ ਚੀਜ਼ਾਂ ਆਪਾਂ ਨੂੰ ਯਾਦ ਕਰਨੀਆਂ ਪੈਣਗੀਆਂ, ਠੀਕ ਹੈ। ਜਿਹੜੇ ਮੇਨ ਮੇਨ ਉਹ ਯਾਦ ਕਰਵਾ ਦੇਣਾ, ਬਾਕੀ ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆ ਬਹੁਤ ਵਾਰੀ। Equal justice and free legal aids, ਇਹ ਆਉਂਦੀ ਆ ਆਪਣੀ ਆਰਟੀਕਲ ਉਨਤਾਲੀ ਏ ਦੇ ਵਿੱਚ। ਜਿਹੜਾ ਮੈਂ ਕਹਿ ਤਾ ਉਹ ਤਾਂ ਪੱਕਾ ਵੱਟ 'ਤੇ ਪਿਆ ਪੇਪਰ ਦੇ ਵਿੱਚ। ਵੈਸੇ ਤਾਂ ਰਾਜੇ ਜਿਹੜੇ ਪੰਚਾਇਤ ਦੇ ਆਰਟੀਕਲ ਹੈ, ਇਹ ਸਾਰੇ ਤਿੰਨ ਸੌ ਤਰਤਾਲੀ ਦੇ ਵਿੱਚ ਆਉਂਦੇ ਆ, ਪਰ ਜਿਹੜੀ ਉੱਥੇ ਇਹਨਾਂ ਦੀ ਡਿਟੇਲ ਆ ਜਾਂਦੀ ਹੈ। ਪਰ ਜਿਹੜੀ ਨੋਰਮਲ ਗੱਲ ਕੀਤੀ ਗਈ ਇਹਨਾਂ ਬਾਰੇ, ਉਹ ਕੀਤੀ ਗਈ ਹੈ ਕਿ ਪਿੰਡਾਂ ਦੇ ਵਿੱਚ ਆਪਣੀ ਜਿਹੜੇ ਪੰਚਾਇਤ ਹੁੰਦੇ, ਸਭ ਤੋਂ ਪੰਚਾਇਤ ਦਾ ਸਭ ਤੋਂ ਛੋਟਾ ਕਿਹੜਾ ਹੁੰਦਾ? ਪੰਚਾਇਤ ਸਮਿਤੀ। ਸਟੇਟ ਇਲੈਕਸ਼ਨ ਕਮਿਸ਼ਨਰ ਜਿਹੜਾ ਰਾਜੇ, ਜਿਹੜਾ ਇਹਨਾਂ ਦੀਆਂ ਵੋਟਾਂ ਕਰਵਾਉਂਦਾ ਗਾ, ਸਭ ਤੋਂ ਛੋਟੀ ਜਿਹੜੀ ਪੰਚਾਇਤ ਦੀ ਇਕਾਈ ਹੈ ਉਹ ਪੰਚਾਇਤ ਸਮਿਤੀ ਹੈ। ਇਹ ਗੱਲ ਯਾਦ ਰੱਖਣੀ ਹੈ। ਆਰਟੀਕਲ ਚਾਲੀ ਦੇ ਵਿੱਚ ਇਹਦੇ ਬਾਰੇ ਗੱਲ ਕੀਤੀ ਹੈ, ਫ੍ਰੀ ਐਡ ਬਾਰੇ ਉਨਤਾਲੀ ਏ ਦੇ ਵਿੱਚ ਗੱਲ ਕੀਤੀ ਗਈ ਹੈ। ਇਸ ਤੋਂ ਬਾਅਦ ਆਰਟੀਕਲ ਇਕਤਾਲੀ ਵੀ ਬਹੁਤ ਇੰਪੋਰਟੈਂਟ ਆ, right to work and education, ਇਹਦੇ ਬਾਰੇ ਵੀ ਇਹਦੇ ਵਿੱਚ ਗੱਲ ਕੀਤੀ ਗਈ ਹੈਗੀ, ਠੀਕ ਹੈ ਜੀ। ਇਸ ਤੋਂ ਬਾਅਦ ਆਰਟੀਕਲ ਤਰਤਾਲੀ ਬਹੁਤ ਇੰਪੋਰਟੈਂਟ ਆ, ਲਿਵਿੰਗ ਵੇਜਸ, ਕਿ ਜਿਹੜੇ ਵੇਜ ਮਿਹਨਤ ਤਨਖਾਹਾਂ ਲਿਵਿੰਗ ਵਰਕਰਾਂ ਨੂੰ ਦੇਣੀਆਂ ਚਾਹੀਦੀਆਂ ਜਿੰਨੇ ਆਪਣਾ ਨਿਰਵਾਰਾ ਵਧੀਆ ਸਹੀ ਕਰ ਸਕਣ, ਠੀਕ ਹੈ ਜੀ, ਤਰਤਾਲੀ ਤੱਕ। ਇਸ ਤੋਂ ਬਾਅਦ ਅਗਲੀ ਦੀ ਗੱਲ ਕਰਦੇ ਹਾਂ ਤਰਤਾਲੀ B, promotion of corporate society. Article ਚੁਤਾਲੀ uniform civil code citizen, ਠੀਕ ਹੈ ਜੀ। ਆਰਟੀਕਲ ਪੰਤਾਲੀ, ਜਿਹੜੇ ਛੋਟੇ ਬੱਚੇ ਹੁੰਦੇ ਛੇ ਤੋਂ ਲੈ ਕੇ ਚੌਦਾਂ ਸਾਲ ਤੱਕ, ਉਹਨਾਂ ਨੂੰ ਫ੍ਰੀ ਪੜ੍ਹਾਈ ਕਰਵਾਉਣੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦੀ ਹੈ ਛਿਆਲੀਵਾਂ, promotion of education and economics interest S C, S T ਅਤੇ ਉਧਰ ਜਿਹੜੇ ਵੀਕਰ ਸੈਕਸ਼ਨ ਹੋ ਜੇ, ਉਹਨਾਂ ਦੀ ਗੱਲ ਕੀਤੀ ਗਈ ਹੈਗੀ, ਠੀਕ ਹੈ ਜੀ। ਆਰਟੀਕਲ ਸੰਤਾਲੀ, ਜਿਹੜੇ ਮੈਂ ਨਿਸ਼ਾਨੀਆਂ ਲਾਈ ਜਾਂਦਾ ਸਾਰੀ ਕਰਨੇ, ਜਿਹੜੇ ਮੈਂ ਛੱਡੀ ਜਾਂਦਾ ਉਹ ਨਾ ਕਰਿਓ ਭਾਵੇਂ। Duty of the state is to the level the nutrition and standard to living and improve public health, ਠੀਕ ਹੈ ਜੀ। ਅੜਤਾਲੀ ਮੇਰੇ ਵਿੱਚ ਆ ਜਾਂਦੀ organisation of agriculture and animal husbandry, ਠੀਕ ਹੈ ਜੀ। ਅੜਤਾਲੀ ਏ ਦੇ ਵਿੱਚ ਆ ਜਾਂਦਾ ਆਪਣਾ ਪ੍ਰੋਟੈਕਸ਼ਨ ਐਂਡ ਇੰਪਰੂਵਮੈਂਟ, ਆਪਾਂ ਐਨਵਾਇਰਮੈਂਟ ਨੂੰ ਪ੍ਰੋਟੈਕਸ਼ਨ ਅਤੇ ਇੰਪਰੂਵਮੈਂਟ ਕਰਨਾ ਅਤੇ ਫੋ ਜੰਗਲਾਂ ਦੇ ਜੰਗਲਾਂ ਦੇ ਜਿਹੜਾ ਜੀਵਨ ਉਹਨੂੰ ਬਚਾਉਣਾ ਗਾ। ਆਰਟੀਕਲ ਉਣੰਜਾ, ਜਿਹੜੇ ਆਪਣੇ ਮੋਨੂਮੈਂਟ ਬਣੇ ਹੋਏ ਆ, ਜਿਵੇਂ ਲਾਲ ਕਿਲ੍ਹਾ ਹੋ ਗਿਆ, ਤਾਜ ਮਹਿਲ ਹੋ ਗਿਆ, ਜਿਹੜੀਆਂ ਆਪਣੀਆਂ ਨਿਸ਼ਾਨੀਆਂ ਹੈਗੀਆਂ, ਜਿਹੜੀਆਂ ਆਪਣਾ ਇੱਕ ਵਿਰਾਸਤ ਆਪਣੀ, ਉਹਨੂੰ ਸਾਂਭ ਕੇ ਰੱਖਣਾ, ਉਹਦੇ ਬਾਰੇ ਗੱਲ ਕੀਤੀ ਗਈ ਹੈ। ਆਰਟੀਕਲ ਪੰਜਾਹ ਦੇ ਵਿੱਚ ਗੱਲ ਕੀਤੀ ਗਈ ਹੈ separation of judiciary of executive. Executive ਕਿਹੜੇ ਹੁੰਦੇ? ਜਿਵੇਂ ਪ੍ਰੈਜ਼ੀਡੈਂਟ ਹੋ ਗਿਆ ਸੈਂਟਰ ਦੇ ਵਿੱਚ ਅਤੇ ਸਟੇਟ ਦੇ ਵਿੱਚ ਹੋ ਗਿਆ ਆਪਣਾ ਗਵਰਨਰ। ਕਿ ਜਿਹੜੇ ਨਿਆਂਪਾਲਿਕਾ ਹੋਣਗੇ, ਸੁਪਰੀਮ ਕੋਰਟ ਹੋਊਗੀ ਜਿਹੜੀ ਆਪ ਨੂੰ ਨਿਆਂ ਦੇਊਗੀ, ਉਹਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੋਊਗਾ, ਠੀਕ ਹੈ ਜੀ। ਉਹ ਆਪਦੀ ਮਰਜ਼ੀ ਨਾਲ ਫੈਸਲਾ ਸੁਣਾ ਸਕਦੇ ਆ। ਆਰਟੀਕਲ ਇਕਵੰਜਾ ਦੀ ਗੱਲ ਕਰਦੇ ਆ, ਇੰਟਰਨੈਸ਼ਨਲ ਪੀਸ ਐਂਡ ਸਿਕਿਉਰਿਟੀ ਦੀ ਗੱਲ, ਜਿਹੜੀ ਆਪਾਂ ਜਿਹਦੇ ਨਾਲ ਆਪਾਂ ਨੂੰ ਪ੍ਰਸ਼ਨ ਪੁੱਛਿਆ ਗਿਆ ਸੀਗਾ, ਉਹਦੀ ਗੱਲ ਕਰ ਰਹੇ ਹਾਂ। ਇਸ ਤੋਂ ਬਾਅਦ ਪਾਰਟ ਫੋਰਥ ਸ਼ੁਰੂ ਹੋ ਜਾਂਦਾ ਹੁੰਦਾ, ਜਿਹਦੇ ਵਿੱਚ ਫੰਡਾਮੈਂਟਲ ਡਿਊਟੀਜ਼ ਬਾਰੇ ਗੱਲ ਕੀਤੀਆਂ ਗਈਆਂ ਹੈਗੀਆਂ। ਕਹਿੰਦੇ ਇਹਨਾਂ ਦੇ ਵਿੱਚੋਂ ਆਪਾਂ ਸਹੀ ਮਿਲਾਨ ਕਰਨਾ ਗਾ, ਕਿਹਦਾ ਕਰਨਾ ਗਾ? ਤੁਹਾਨੂੰ ਪਤਾ ਸੋਹਣਿਓ, ਲਿਗਨਾਈਟ ਆ ਜਿਹੜਾ, ਲਿਗਨਾਈਟ ਹੈ, ਜੇ ਆਪਾਂ ਨੂੰ ਸਾਰਾ ਨਹੀਂ ਪਤਾ ਹੁੰਦਾ ਨਾ, ਵਿੱਚੋਂ ਵਿੱਚੋਂ ਮਿਲਾ ਲਈਦਾ ਹੁੰਦਾ। ਮੈਨੂੰ ਪਤਾ ਕਿ ਲਿਗਨਾਈਟ ਆ ਜਿਹੜੇ ਕੋਲੇ ਦੀ ਕਿਸਮ ਹੈ, ਅਤੇ ਕੋਲਾ ਕਿੱਥੇ ਯੂਜ਼ ਕੀਤਾ ਜਾਂਦਾ ਗਾ? ਥਰਮਲਾਂ ਦੇ ਵਿੱਚ।
ਠੀਕ ਹੈ ਜੀ, ਪਹਿਲਾਂ ਮੈਨੂੰ ਇਹ ਪਤਾ। ਦੂਜਾ ਮੈਨੂੰ ਪਤਾ ਜਿਹੜੀ ਬਾਕਸਾਈਟ ਹੈ, ਇਹ ਐਲੂਮੀਨੀਅਮ ਦੀ ਕੱਚੀ ਧਾਤ ਹੈ। ਬਾਕਸਾਈਟ ਐਲੂਮੀਨੀਅਮ ਦੀ ਕੱਚੀ ਧਾਤ ਹੈ। ਡੀ ਦਾ ਦੋ ਨੰਬਰ ਆਨਸਰ ਹੈਗਾ, ਬੀ ਦਾ ਇੱਕ ਨੰਬਰ ਆਨਸਰ ਹੈ। ਠੀਕ ਹੈ ਜੀ। ਇਹ ਤੋਂ ਬਾਅਦ ਆ ਗਈ ਮਾਈਕਾ, ਮਾਈਕਾ ਤੇ ਬਾਕਸਾਈਟ। ਠੀਕ ਹੈ ਜੀ। ਮੈਗਨੀਜ਼ ਕਾਹਦੇ 'ਚ ਯੂਜ਼ ਕੀਤੀ ਜਾਂਦੀ ਹੋਊਗੀ? ਮੈਗਜ਼ੀਨ ਇਹਨਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਾਹਦੇ 'ਚ ਯੂਜ਼ ਕੀਤੀ ਜਾਂਦੀ ਹੋਊਗੀ? ਉਹ ਆਪਾਂ ਥੱਲੇ ਦੇਖ ਲੈਂਦੇ ਹਾਂ। ਦੇਖੋ ਜੀ, ਇਲੈਕਟ੍ਰੀਕਲ ਦੇ ਵਿੱਚ ਮਾਈਕਾ ਯੂਜ਼ ਕੀਤਾ ਜਾਂਦਾ ਹੈਗਾ। ਠੀਕ ਹੈ ਜੀ। ਮੈਗਨੀਜ਼ ਸਟੀਲ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ। ਬਾਕਸਾਈਟ ਐਲੂਮੀਨੀਅਮ ਦੀ ਕੱਚੀ ਧਾਤ ਹੈ। ਲਿਗਨਾਈਟ ਕੋਲੇ ਦੀ ਕਿਸਮ ਹੈ। ਠੀਕ ਹੈ ਜੀ। ਆਹ ਆ ਗਿਆ ਇਹਦਾ ਆਨਸਰ ਆਪਣਾ। ਓਕੇ ਜੀ, ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਦੇ ਵਿੱਚ। ਇਹ ਪੇਪਰ ਦੇ ਵਿੱਚ ਇੰਨੇ ਵਾਰੀ ਪ੍ਰਸ਼ਨ ਰਿਪੀਟ ਹੋਇਆ ਹੋਇਆ, ਇੰਨੇ ਵਾਰੀ ਪ੍ਰਸ਼ਨ ਰਿਪੀਟ ਹੋਇਆ, ਗੱਲ ਹੀ ਛੱਡ ਦਿਓ। ਕਹਿੰਦੇ ਜੀ ਇੱਕ ਥਿਊਰੀ ਦਿੱਤੀ ਸੀਗੀ, Drain of India during British Imperial was propounded by. ਇਹ ਕਹਿੰਦੇ ਦਾਦਾ ਭਾਈ ਨਰੋਜੀ ਨੇ ਡਰੇਨ ਥਿਊਰੀ, ਇਹਨੂੰ ਡਰੇਨ ਥਿਊਰੀ ਕਹਿ ਦਿੰਦੇ ਆ ਰਾਜੇ। ਡਰੇਨ ਥਿਊਰੀ, ਡਰੇਨ ਦਾ ਮਤਲਬ ਕੀ ਹੁੰਦਾ? ਕੋਈ ਚੀਜ਼ ਦਾ ਗ੍ਰਾਫ ਥੱਲੇ ਆਉਣਾ। ਇਹ ਇੱਕ ਬੁੱਕ ਲਿਖੀ ਸੀ ਰਾਜੇ, ਇਹ ਜਿਹੜੀ ਥਿਊਰੀ ਦਿੱਤੀ ਸੀ, ਇਹ ਦਿੱਤੀ ਦਾਦਾ ਭਾਈ ਨਰੋਜੀ ਨੇ। ਦਾਦਾ ਭਾਈ ਨਰੋਜੀ ਨੂੰ ਇਹ ਸਟੋਰੀ ਦੇਣ ਦੀ, ਇਹ ਮਤਲਬ ਥਿਊਰੀ ਦੇਣ ਦੀ ਲੋੜ ਕਿਉਂ ਪਈ? ਕਿਉਂਕਿ ਅੰਗਰੇਜ਼ ਕੀ ਕਰਦੇ ਸੀ ਰਾਜੇ, ਇੱਧਰੋਂ ਆਪਣਾ ਜਿਹੜਾ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਸੀ, ਜਿਹੜਾ ਆਪਣਾ ਇੱਥੋਂ ਦਾ ਕਮਾਈ ਦਾ ਸਾਧਨ ਹੁੰਦਾ ਸੀ, ਉਹ ਸਾਰਾ ਕੁਛ ਸੀ ਜਿਹੜਾ ਉਹ ਆਪਣੇ ਦੇਸ਼ ਦੇ ਵਿੱਚ ਲਿਜਾ ਰਹੇ ਸੀ ਲੁੱਟ ਕੇ। ਜਿਹੜੀ ਇੱਧਰੋਂ ਕਮਾਈ ਹੁੰਦੀ ਸੀ ਲੁੱਟ ਕੇ ਅੰਗਰੇਜ਼ ਆਪਦੇ ਦੇਸ਼ ਦੇ ਵਿੱਚ, ਆਪਦੇ ਦੇਸ਼ ਦੇ ਵਿੱਚ, ਉਹਦੇ ਨਾਲ ਕੀ ਉੱਧਰੋਂ ਦਾਦਾ ਭਾਈ ਨਰੋਜੀ ਕਹਿੰਦਾ ਜਿਹੜੀਆਂ ਆਪਣੇ ਇਕੋਨੋਮੀ ਨੂੰ ਵਧਾਉਣ ਵਾਲੀਆਂ ਚੀਜ਼ਾਂ ਹੈਗੀਆਂ, ਉਹ ਤਾਂ ਲੁੱਟ ਪੱਟ ਕੇ ਅੰਗਰੇਜ਼ ਆਪਦੇ ਦੇਸ਼ ਦੇ ਵਿੱਚ ਲਿਜਾ ਰਹੇ ਹੈ, ਆਪਾਂ ਨੂੰ ਉਹਦੇ ਮੁਕਾਬਲੇ ਕੁਛ ਨਹੀਂ ਦੇ ਰਹੇ। ਜਿਹਦੇ ਨਾਲ ਦਿਨੋਂ ਦਿਨ ਜਿਹੜਾ ਆਪਣਾ ਸਿਸਟਮ ਹੈ, ਇਕੋਨੋਮੀ ਸਿਸਟਮ, ਉਹ ਡਰੇਨ ਹੋ ਰਿਹਾ, ਦਿਨੋਂ ਦਿਨ ਥੱਲੇ ਡਿੱਗ ਰਿਹਾ ਗ੍ਰਾਫ। ਠੀਕ ਹੈ। ਜਿਹਦੇ ਕਰਕੇ ਗਰੀਬੀ ਰੇਖਾ ਦੇ ਵਿੱਚ ਲੋਕ ਜ਼ਿਆਦਾ ਵਿਵਹਾਰ ਕਰ ਰਹੇ ਨੇ, ਭੁੱਖਾ ਰਹਿ ਰਹੇ ਲੋਕ, ਕਿਸੇ ਨੂੰ ਕੱਪੜਾ ਨਹੀਂ ਮਿਲ ਰਿਹਾ। ਜਿਹੜੇ ਬਾਕੀ ਕੀ ਕਰਦੇ ਸੀ, ਜਿਹੜੀਆਂ ਆਪਣੀਆਂ ਚੀਜ਼ਾਂ ਸੀ ਉਹ ਬਣੀਆਂ ਹੁੰਦੀਆਂ ਸੀ ਮਿਹਨਤ ਨਾਲ, ਉਹਨਾਂ ਰੇਟ ਹਾਈ ਹੁੰਦਾ ਸੀਗਾ, ਅਤੇ ਇਹ ਉੱਧਰੋਂ ਚਾਈਨਾ ਮੇਡ ਚੀਜ਼ਾਂ ਲਿਆ ਕੇ ਸਸਤੀਆਂ, ਪੰਜਾਬ ਉਦੋਂ ਕਿਹੜਾ ਚਾਈਨਾ ਮੇਡ ਹੁੰਦੀਆਂ ਸੀ, ਕਿ ਆਪਦੀਆਂ ਚੀਜ਼ਾਂ ਸਸਤੀਆਂ ਬਣਾ ਕੇ ਇੱਧਰ ਵੇਚ ਦਿੰਦੇ ਸੀਗੇ। ਇਸ ਤੋਂ ਬਾਅਦ ਅਗਲਾ ਇਹ ਗੱਲ ਕਰ ਰਹੇ ਨੇ ਰਾਜੇ ਟਰਾਈ ਦੀ, Telecom Regulatory Authority of India. ਕਹਿੰਦੇ ਟਰਾਈ ਦੀ ਸਥਾਪਨਾ ਕਦੋਂ ਹੋਈ ਸੀਗੀ? ਟਰਾਈ ਦੀ ਸਥਾਪਨਾ ਕਦੋਂ ਹੋਈ ਸੀ? ਟਰਾਈ ਦੀ ਸਥਾਪਨਾ ਹੋਈ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ। ਠੀਕ ਹੈ ਜੀ। ਟਰਾਈ ਦੀ ਸਥਾਪਨਾ ਹੋਈ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ ਅਤੇ ਉਡਾਈ ਦੀ ਸਥਾਪਨਾ ਹੋਈ ਸੀਗੀ ਦੋ ਹਜ਼ਾਰ ਨੌ ਦੇ ਵਿੱਚ। ਜੇ ਆਧਾਰ ਕਾਰਡ ਬਣਦੇ ਆ, ਉਹ ਆਪਾਂ ਉਡਾਈ ਦੇ ਵਿੱਚ ਜਾਂਦੇ ਨਾ, ਉਡਾਈ ਦੇ ਉੱਤੇ ਲਿਖਿਆ ਵਾ ਹੁੰਦਾ ਗਾ, ਤਾਂ ਉੱਥੋਂ ਬਣਦੇ ਆ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲੇ WikiLeaks Foundation is founder. WikiLeaks ਦਾ ਜਿਹੜਾ ਫਾਊਂਡੇਸ਼ਨ ਦਾ ਮੁਖੀ ਕੌਣ ਹੈਗਾ? ਏ ਨੰਬਰ ਆਪਸ਼ਨ, ਕਿਉਂਕਿ ਜਿਹੜਾ ਟਿੰਬਰ ਦਾ ਡਬਲਯੂ ਡਬਲਯੂ ਦਾ ਗਾ ਲਿਖਿਆ ਹੋਇਆ, ਇਹ ਡਬਲਯੂ ਡਬਲਯੂ ਦਾ।
ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਜਿਹੜਾ ਸਤੀਸ਼ ਧਵਨ ਸਪੇਸ ਸੈਂਟਰ ਹੈਗਾ, ਠੀਕ ਹੈ ਜੀ, ਇਹ ਕਿੱਥੇ ਸਥਿਤ ਹੈ? ਸ਼੍ਰੀ ਹਰੀਕੋਟਾ। ਸ਼੍ਰੀ ਹਰੀਕੋਟਾ ਕਿੱਥੇ ਹੈ? ਆਂਧਰਾ ਪ੍ਰਦੇਸ਼ ਦੇ ਵਿੱਚ। ਉੱਥੋਂ ਜਿਹੜੇ ਵੀ ਆਪਾਂ ਕੋਈ ਚੀਜ਼ਾਂ ਚੂਜ਼ਾਂ ਛੱਡਦੇ ਹਾਂ, ਕੋਈ ਮਿਜ਼ਾਈਲ ਛੱਡਦੇ ਹਾਂ, ਕੋਈ ਆਪਾਂ ਰੌਕਟ ਛੱਡਦੇ ਹਾਂ, ਉਹ ਇੱਥੋਂ ਛੱਡਿਆ ਜਾਂਦਾ ਹੈਗਾ, ਸ਼੍ਰੀ ਹਰੀਕੋਟਾ ਤੋਂ, ਠੀਕ ਹੈ ਜੀ। ਅਤੇ ਵਿਕਰਮ ਸਾਰਾਭਾਈ ਸੀ ਜਿਹੜਾ, ਉਹ ਇਸਰੋ ਦੇ ਫਾਊਂਡਰ ਸੀਗੇ। ਇਸਰੋ ਐਸਟੈਬਲਿਸ਼ ਕਦੋਂ ਹੋਈ ਸੀਗੀ? ਉੱਨੀ ਸੌ ਉਣਹੱਤਰ, ਪੰਦਰਾਂ ਅਗਸਤ ਉੱਨੀ ਸੌ ਉਣਹੱਤਰ। ਅਤੇ ਮਿਜ਼ਾਈਲ ਮੈਨ ਆਫ ਕਿਹਨੂੰ ਕਿਹਾ ਜਾਂਦਾ? ਤੁਹਾਨੂੰ ਮੈਂ ਦੱਸਿਆ ਸੀ ਅਬਦੁਲ ਜੀ ਨੂੰ। ਅਤੇ ਹੋਰ ਕੀ ਕੁਛ ਦੱਸਣਾ ਸੀ ਇਹਦੇ ਬਾਰੇ? ਹਾਂ, ਇਹਦਾ ਚੇਅਰਪਰਸਨ ਤੁਸੀਂ ਦੱਸਿਓ ਕੌਣ ਹੈ? ਚੇਅਰਮੈਨ ਤੁਸੀਂ ਦੱਸਿਓ, ਬੀ ਕਾਮਤ ਹੈ ਕਿ ਐਸ ਸੋਮਨਾਥ ਹੈ? ਬੀ ਕਾਮਤ ਹੈ ਕਿ ਐਸ ਸੋਮਨਾਥ ਹੈ? ਬੀ ਕਾਮਤ ਕਿਹਦਾ ਨਾਂ ਦੱਸ ਦਿਓ। ਚਲੋ ਬੀ ਕਾਮਤ ਕਿਹਦਾ, ਚੱਲ ਇਹ ਦੱਸ ਦਿਓ, ਠੀਕ ਹੈ ਜੀ। ਅਤੇ ਇਹ ਸਾਰਾ ਕੁਛ ਹੋ ਗਿਆ। ਹਾਂ, ਹੁਣ ਇੱਕ ਨਾ ਆਪਣੇ ਹੋਰ ਬਣਾ ਰਹੇ ਹਾਂ ਸਪੇਸ ਸੈਂਟਰ ਤਾਮਿਲਨਾਡੂ ਦੇ ਵਿੱਚ, ਇੱਕ ਸਪੇਸ ਸੈਂਟਰ ਹੋਰ ਬਣਾ ਰਿਹਾ, ਜਿੱਥੇ ਛੋਟੀਆਂ ਜਿਹੜੀਆਂ ਚੀਜ਼ਾਂ ਦਾ ਆਪਾਂ ਛੱਡਣੀਆਂ ਹੋਇਆ ਕਰਨਗੀਆਂ, ਉਹ ਤਾਮਿਲਨਾਡੂ ਨੂੰ ਛੱਡਿਆ ਕਰਾਂਗੇ। ਇਹ ਗੱਲ ਯਾਦ ਰੱਖ ਲਓ, ਕਰੰਟ ਅਫੇਅਰਾਂ ਦੇ ਵਿੱਚ ਇਹ ਚੀਜ਼ ਮੈਂ ਤੁਹਾਨੂੰ ਕਰਵਾ ਕੇ ਗਿਆ ਹੋਇਆ, ਠੀਕ ਹੈ ਜੀ। ਵਿਕਰਮ ਸਾਰਾਭਾਈ ਸਪੇਸ ਸੈਂਟਰ ਤਿਰੂਵਨੰਤਪੁਰਮ ਵਿੱਚ ਸਥਿਤ ਹੈ, ਆਂਧਰਾ ਪ੍ਰਦੇਸ਼, ਸ਼੍ਰੀ ਹਰੀਕੋਟਾ। ਇਸ ਤੋਂ ਬਾਅਦ ਅੱਜ ਦੇ ਲਾਸਟ ਪ੍ਰਸ਼ਨ ਦੀ ਗੱਲ ਕਰਦੇ ਹਾਂ। ਇਹਨਾਂ 'ਚੋਂ ਕਿਹੜੀ ਸਟੇਟਮੈਂਟ ਸਹੀ ਹੈ? ਕਹਿੰਦੇ ਇਹਨਾਂ ਦੇ ਵਿੱਚੋਂ ਕਹਿੰਦੇ ਇੰਡੀਆ ਦਾ ਲਾਰਜੈਸਟ ਪ੍ਰੋਡਿਊਸਰ ਆ ਰਾਈਸ ਦੇ ਵਿੱਚ ਸਭ ਤੋਂ ਜ਼ਿਆਦਾ ਅੱਗੇ ਹੈਗਾ ਅਤੇ ਕਣਕ ਦੇ ਵਿੱਚ ਦੂਜੇ ਨੰਬਰ 'ਤੇ। ਗਲਤ ਗੱਲ ਹੈ ਜੀ। ਕਹਿੰਦੇ ਸਭ ਤੋਂ ਜ਼ਿਆਦਾ ਨਹੀਂ ਜੀ, ਦੂਜੇ ਨੰਬਰ 'ਤੇ ਰਾਈਸ ਦੇ ਵਿੱਚ ਨਹੀਂ ਜੀ। ਆਪਣਾ ਜਿਹੜਾ ਇੰਡੀਆ ਹੈਗਾ ਉਹ ਸੋਹਣਿਓ ਕਣਕ ਅਤੇ ਝੋਨੇ ਦੇ ਉਤਪਾਦਨ ਦੋਨਾਂ ਦੇ ਵਿੱਚ ਹੀ ਦੂਜੇ ਨੰਬਰ 'ਤੇ ਹੈ, ਠੀਕ ਹੈ ਜੀ, ਦੋਨਾਂ ਦੇ ਵਿੱਚ ਹੀ ਦੂਜੇ ਨੰਬਰ 'ਤੇ ਹੈ। ਇੱਕ ਨਾ ਤੁਹਾਨੂੰ ਪੁੱਛਿਆ ਜਾਊਗਾ ਮੁਸਕ, ਮੁਸਕ ਇਹ ਰਾਈਸ ਦੀ ਵੈਰਾਈਟੀ ਹੈਗੀ, ਮੁਸਕ ਰਾਈਸ ਦੀ ਵੈਰਾਈਟੀ ਹੈ, ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਜਿਹੜੀ ਹਰੀ ਕ੍ਰਾਂਤੀ ਆਪਣੇ ਆਈ ਸੀ ਉਹ ਅਨਾਜ ਦੇ ਨਾਲ ਹੀ ਸੰਬੰਧਿਤ ਸੀਗੀ, ਠੀਕ ਹੈ ਜੀ। ਤਾਂ ਇਹਨਾਂ ਅੱਜ ਦਾ ਲੈਕਚਰ ਖਤਮ ਹੁੰਦਾ। ਕਿਵੇਂ ਲੱਗਿਆ ਅੱਜ ਦਾ ਲੈਕਚਰ ਜ਼ਰੂਰ ਦੱਸਿਓ। ਸ਼ਾਮ ਨੂੰ ਤੁਹਾਡੀ ਡੇਲੀ ਆਪਾਂ ਪੰਜਾਬ ਜੀ ਕੇ ਦੀ ਕਲਾਸ ਲੈ ਕੇ ਆਇਆ ਕਰਾਂਗੇ, ਜਿਹਦੇ ਵਿੱਚ ਆਪਾਂ ਦਸ ਐਮ ਸੀ ਕਿਊ ਕਰਿਆ ਕਰਾਂਗੇ ਜਾਂ ਪੰਦਰਾਂ ਐਮ ਸੀ ਕਿਊ ਕਰਿਆ ਕਰਾਂਗੇ, ਪੂਰੀ ਡਿਟੇਲ ਦੇ ਵਿੱਚ ਕਰਿਆ ਕਰਾਂਗੇ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।